ਜੈ ਪੀਰਾਂ ਦੀ। ਇਸ ਚੈਨਲ ਤੇ ਆਪ ਸਭ ਜੀ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇਹ ਸਾਂਝਾ ਕਰਨ ਜਾ ਰਹੇ ਹਾਂ ਕਿ ਸਖੀ ਸਰਵਰ ਲੱਖ ਦਾਤਾ ਪੀਰ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਤੇ ਉਹਨਾਂ ਦੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ ਤੇ ਬਾਬਾ ਜੀ ਦੇ ਨਾਲ ਸੰਬੰਧਿਤ ਕੋਈ ਜੀਵਨ ਕਥਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਇਹ ਸਭ ਜਾਣਨ ਦੇ ਲਈ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੰਗਾ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਖੀ ਸਰਵਰ ਲੱਖ ਦਾਤਾ ਪੀਰ ਜੀ, ਜਿਨ੍ਹਾਂ ਨੂੰ ਅਸੀਂ ਹੋਰ ਕਈ ਨਾਮ ਨਾਲ ਜਾਣਦੇ ਹਾਂ, ਜਿਵੇਂ ਲਾਲਾਂ ਵਾਲੇ ਪੀਰ ਜੀ, ਪੀਰ ਨਿਗਾਹੇ ਵਾਲੇ ਜੀ। ਲੱਖ ਦਾਤਾ ਪੀਰ ਜੀ ਦਾ ਜਨਮ 13ਵੀਂ ਸਦੀ ਦੇ ਆਸ-ਪਾਸ ਹੋਇਆ ਹੈ ਤੇ ਲੱਖ ਦਾਤਾ ਪੀਰ ਜੀ ਦੇ ਪਿਤਾ ਦਾ ਨਾਮ ਸਖੀ ਸੈਯਦ ਜ਼ੈਨੁਲ ਆਬਦੀਨ ਹੈ ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਬੀਬੀ ਐਸਾ ਹੈ। ਲੱਖ ਦਾਤਾ ਪੀਰ ਜੀ ਦੇ ਦੋ ਭਰਾ ਸਨ, ਜਿਨ੍ਹਾਂ ਦਾ ਨਾਮ ਹੈ ਖਾਨ ਢੋਡਾ ਤੇ ਦੂਸਰੇ ਭਰਾ ਜੀ ਦਾ ਨਾਮ ਹੈ ਸਖੀ ਸੁਲਤਾਨ ਮਹਿਦੂਦ ਜੀ। ਲਾਲਾਂ ਵਾਲੇ ਪੀਰ ਜੀ ਦੇ ਪਿਤਾ ਜੀ ਜੋ ਕਿ ਬਗਦਾਦ ਤੋਂ ਚੱਲ ਕੇ ਸ਼ਾਹਕੋਟ ਵਿੱਚ ਆ ਗਏ ਸੀ, ਉੱਥੇ ਹੀ ਆ ਕੇ ਉਹਨਾਂ ਦਾ ਵਿਆਹ ਬੀਬੀ ਐਸਾ ਜੀ ਨਾਲ ਹੋਇਆ ਤੇ ਸ਼ਾਹਕੋਟ ਵਿੱਚ ਹੀ ਲੱਖ ਦਾਤਾ ਪੀਰ ਜੀ ਦਾ ਜਨਮ ਹੋਇਆ ਹੈ। ਲੱਖ ਦਾਤਾ ਪੀਰ ਜੀ ਦਾ ਨਾਮ ਸਖੀ ਸੈਯਦ ਅਹਿਮਦ ਸਰਕਾਰ ਸੀ। ਕਿਹਾ ਜਾਂਦਾ ਹੈ ਕਿ ਲੱਖ ਦਾਤਾ ਪੀਰ ਜੀ ਦੇ ਜੋ ਭਰਾ ਸੀ, ਉਹਨਾਂ ਨੇ ਸਰਕਾਰ ਜੀ ਨਾਲ ਕੁਝ ਬਦਸਲੂਕੀ ਕੀਤੀ, ਜਿਸ ਕਰਕੇ ਫਿਰ ਸਰਕਾਰ ਜੀ ਆਪਣੇ ਮਾਤਾ ਪਿਤਾ ਜੀ ਨਾਲ ਵਾਪਸ ਬਗਦਾਦ ਚਲੇ ਗਏ ਸੀ। ਉੱਥੇ ਹੀ ਜਾ ਕੇ ਬਾਬਾ ਜੀ ਨੇ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਤੇ ਫਿਰ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਆਪਣੇ ਭਗਤਾਂ ਨੂੰ ਧਾਰਮਿਕ ਪ੍ਰਚਾਰ ਕਰਨ ਲੱਗੇ। ਫਿਰ ਮੁਲਤਾਨ ਚਲੇ ਗਏ। ਫਿਰ ਉੱਥੇ ਹੀ ਉਹਨਾਂ ਦੀ ਸ਼ਾਦੀ ਬੀਬੀ ਵਾਈ ਜੀ ਨਾਲ ਹੋਈ, ਮਤਲਬ ਕਿ ਲੱਖ ਦਾਤਾ ਪੀਰ ਜੀ ਦੀ ਪਤਨੀ ਦਾ ਨਾਮ ਬੀਬੀ ਵਾਈ ਸੀ। ਲੱਖ ਦਾਤਾ ਪੀਰ ਜੀ ਦੇ ਘਰ ਇੱਕ ਬੇਟੇ ਨੇ ਜਨਮ ਲਿਆ, ਜਿਸ ਦਾ ਨਾਮ ਸੀ ਹਜ਼ਰਤ ਸਖੀ ਸਰਾਯੁਦੀਨ। ਲੱਖ ਦਾਤਾ ਪੀਰ ਜੀ ਦੀ ਸਵਾਰੀ ਕੱਕੀ ਘੋੜੀ ਹੈ। ਲੱਖ ਦਾਤਾ ਪੀਰ ਜੀ ਦੇ ਚਾਰ ਨਿਗਾਹੇ ਹੋਏ ਹਨ। ਪਹਿਲਾ ਨਿਗਾਹਾ ਜੋ ਕਿ ਪਾਕਿਸਤਾਨ ਵਿੱਚ ਹੈ ਤੇ ਦੂਸਰਾ ਨਿਗਾਹਾ ਜੋ ਕਿ ਹਿਮਾਚਲ ਪ੍ਰਦੇਸ਼ ਵਿੱਚ ਉਹਨਾਂ ਦੇ ਕੋਲ ਹੈ ਤੇ ਤੀਸਰਾ ਨਿਗਾਹਾ ਜੋ ਕਿ ਲੰਗਿਆਣਾ ਪਿੰਡ ਵਿੱਚ ਹੈ ਤੇ ਚੌਥਾ ਨਿਗਾਹਾ ਜੋ ਕਿ ਪੀਰ ਨਿਗਾਹਾ ਪੰਜਾਬ ਦੇ ਵਿੱਚ ਹੈ।
ਇਹਨਾਂ ਚਾਰ ਨਿਗਾਹਿਆਂ ਤੋਂ ਹੁੰਦੇ ਹੋਏ ਲੱਖਦਾਤਾ ਪੀਰ ਜੀ ਨੇ ਧਾਰਮਿਕ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਸਿੱਧੇ ਰਾਹੇ ਪਾਇਆ। ਸਭ ਤੋਂ ਵੱਡਾ ਨਿਗਾਹਾ ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ। ਇਹਨਾਂ ਚਾਰ ਨਿਗਾਹਿਆਂ ਤੇ ਅੱਜ ਵੀ ਸਖੀ ਸਰਵਰ ਲੱਖਦਾਤਾ ਪੀਰ ਜੀ ਦੇ ਨਾਮ ਤੇ ਮੇਲੇ ਲੱਗਦੇ ਹਨ ਤੇ ਲੱਖਾਂ ਹੀ ਲੋਕ ਇਸ ਮੇਲੇ ਵਿੱਚ ਸੇਵਾ ਕਰਦੇ ਹਨ। ਜੋ ਵੀ ਭਗਤ ਲੱਖਦਾਤਾ ਪੀਰ ਜੀ ਦੀ ਸੇਵਾ ਸੱਚੇ ਮਨ ਤੇ ਤਨ ਦੇ ਨਾਲ ਕਰਦੇ ਹਨ, ਲੱਖਦਾਤਾ ਪੀਰ ਜੀ ਉਹਨਾਂ ਦੀ ਝੋਲੀ ਖੁਸ਼ੀਆਂ ਦੇ ਨਾਲ ਜ਼ਰੂਰ ਭਰਦੇ ਹਨ ਤੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹਨ। ਜੈ ਲੱਖਦਾਤਾ ਪੀਰ ਜੀ, ਜੈ ਪੀਰਾਂ ਦੀ।